ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੇਰੇ ਕੋਲ ਮੇਰੇ ਛੋਟੇ ਵੀਰ ਸਤਨਾਮ ਸਿੰਘ ਜੀ ਲੱਕੀ, ਜੋ ਮੇਰੇ ਕੋਲ ਅੱਜ ਸਵੇਰੇ ਸਵੇਰੇ ਪਿੰਨੀਆਂ ਲੈਣ ਵਾਸਤੇ ਪਹੁੰਚੇ ਆ ਅਤੇ ਇਹਨਾਂ ਨੇ ਟੇਸਟ ਵੀ ਕੀਤੀਆਂ। ਇਹਨਾਂ ਨੂੰ ਪੁੱਛਦੇ ਆ ਇਹਨਾਂ ਦੀ ਜ਼ਬਾਨੀ, ਤੁਹਾਨੂੰ ਭਾਜੀ ਕਿਹੋ ਜਿਹੀਆਂ ਲੱਗੀਆਂ ਜੀ?
ਭਾਜੀ, ਸੱਚ ਪੁੱਛੋ, ਜਿੱਦਣ ਤੁਸੀਂ ਨਗਰ ਕੀਰਤਨ ਆਪਣੇ ਪ੍ਰਭਾਤ ਫੇਰੀ ਵਾਲੇ ਦਿਨ ਸੰਗਤ ਨੂੰ ਵਰਤਾਈਆਂ ਸੀ ਪਿੰਨੀਆਂ, ਉਹ ਬ੍ਰਦਰ ਮੇਰਾ ਲੈ ਕੇ ਗਿਆ ਸੀ ਘਰੇ ਪ੍ਰਸ਼ਾਦ ਦੇ ਤੌਰ ਤੇ।
ਹਾਂਜੀ।
ਉਹਨਾਂ ਨੇ ਮੈਨੂੰ ਦਿੱਤੀਆਂ, ਪਰ ਮੇਰੇ ਕੋਲ ਸਮਾਂ ਨਹੀਂ ਲੱਗ ਸਕਿਆ, 4-5 ਦਿਨ ਲੰਘ ਗਏ।
ਅੱਛਾ ਜੀ।
ਮੈਨੂੰ ਇੰਨੀਆਂ ਟੇਸਟੀ ਲੱਗੀਆਂ, ਮੈਂ ਹੁਣ ਸਵੇਰੇ ਤਾਂ ਹੀ ਸਾਝਰੇ ਭੱਜਿਆ ਆਇਆ, ਮੈਂ ਕਿਹਾ ਕਿਤੇ ਖਤਮ ਨਾ ਹੋ ਜਾਣ, ਫਟਾਫਟ ਜਾ ਕੇ ਲੈ ਕੇ ਆਵਾਂ ਪਹਿਲਾਂ। ਇਸ ਕਰਕੇ ਮੈਨੂੰ ਹੁਣ ਤੁਸੀਂ ਆਹ ਕਿੰਨੀਆਂ, 5 ਕਿਲੋ?
ਨਹੀਂ, ਇਹ 2.5 ਕਿਲੋ ਦੀ ਪੈਕਿੰਗ।
ਅੱਛਾ, 2.5 ਕਿਲੋ ਦੀ ਪੈਕਿੰਗ ਆ। ਚਲੋ, ਮੈਨੂੰ ਤੁਸੀਂ ਦੋ, ਤੁਸੀਂ ਫਿਰ ਠੀਕ ਆ ਇਹ।
ਤੁਹਾਨੂੰ ਮੈਂ ਦੋ ਪਿੰਨੀਆਂ ਦਾ ਟੇਸਟ ਕਰਾਈਆਂ। ਇੱਕ ਆਪਾਂ ਕਰਾਈਆਂ ਜਿਹੜੀਆਂ ਆਪਾਂ 2300 ਦੀਆਂ 5 ਕਿਲੋ ਦਿੰਦੇ, ਦੂਜੀਆਂ ਤੁਹਾਨੂੰ ਟੇਸਟ ਕਰਾਈਆਂ ਜਿਹੜੀਆਂ ਆਪਾਂ 3300 ਦੀਆਂ 5 ਕਿਲੋ। ਦੋਨਾਂ ਵਿੱਚ ਕਿੱਦਾਂ ਡਿਫਰੈਂਟ ਤੁਹਾਨੂੰ ਲੱਗਿਆ?
ਡਿਫਰੈਂਟ ਬਸ ਜਾਣੀ ਕਿ ਮਤਲਬ ਇਹੀ ਆ ਵੀ ਕੁਆਲਿਟੀ ਦਾ।
ਅਲਸੀ ਨਾਲ ਆਪਾਂ ਆਟਾ ਜਾਂ ਸੂਜੀ ਉਹ ਕੰਬੀਨੇਸ਼ਨ ਕਰਦੇ ਆ ਨਾ, ਉਹ 'ਚ ਕਣਕ ਦਾ ਆਟਾ, ਇਹ 'ਚ ਛੋਲਿਆਂ ਦਾ ਆਟਾ, ਇੱਕ ਇਹਦੇ ਵਿੱਚ ਖਸਖਸ ਵੀ ਪਾਈ ਹੋਈ ਹੈ, ਇਸ ਕਰਕੇ।
ਇਹ ਮੈਨੂੰ ਆਹੀ ਟੇਸਟ ਬਹੁਤ ਜ਼ਿਆਦਾ ਵਧੀਆ ਲੱਗਿਆ, ਪਰ ਟੇਸਟ ਉਹ ਵੀ ਬਹੁਤ ਵਧੀਆ ਆ।
ਜੀ, ਜੀ।
ਜਾਣੀ ਕਿ ਮਤਲਬ ਉਹ ਫਿਰ ਜਾਣੀ ਕਿ ਕੁਆਲਿਟੀ ਥੋੜ੍ਹੀ ਜਿਹੀ ਜਿੰਨੇ ਕੁ ਬੰਦੇ ਨੇ ਪੈਸੇ ਖਰਚਣੇ ਆ ਉਸ ਹਿਸਾਬ ਨਾਲ ਆ, ਪਰ ਆਹ ਸਭ ਤੋਂ ਬੈਸਟ ਆ।
ਠੀਕ ਹੈ ਜੀ।
ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬਾਕੀ।